ਬਠਿੰਡਾ ਦੇ ਨਵੇਂ ਆਏ SSP ਅਮਨੀਤ ਕੌਂਡਲ ਮੈਡਮ ਹੈ ਜਿਹੜੇ, ਬਹੁਤ ਇਮਾਨਦਾਰ ਹੈ, ਉਹਨਾਂ ਨੇ ਰੇਡ ਮਾਰੀ ਹੈ CIA ਸਟਾਫ 1 ਬਠਿੰਡਾ। ਉੱਥੇ ਕੁਝ ਪੁਲਿਸ ਨੇ ਇਹਨਾਂ ਮੁਲਾਜ਼ਮਾਂ ਨੂੰ ਟਾਸਕ ਦਿੱਤੇ ਹੋਏ ਸੀ ਨਸ਼ਿਆਂ ਦੇ ਪ੍ਰਤੀ, ਉਹ ਪੂਰੇ ਨਹੀਂ ਕੀਤੇ, ਲਾਪਰਵਾਹੀ ਵਰਤੀ। ਸਰਕਾਰ ਦਾ ਉਹ SSP ਸਾਹਿਬ ਕਹਿੰਦੇ ਵੀ DGP ਸਾਹਿਬ ਵੱਲੋਂ ਸਖਤ ਹਦਾਇਤਾਂ ਵੀ ਨਸ਼ਿਆਂ ਤੇ ਜਿਹੜੀ ਕਾਰਵਾਈ ਹੈ ਕਰਨੀ ਬਣਦੀ ਹੈ। ਉੱਪਰੋਂ ਤਾਂ ਇਮਾਨਦਾਰੀ ਨਾਲ ਕੰਮ ਚੱਲਦਾ ਹੈ, ਪਰ ਥੱਲੇ ਆ ਕੇ ਜਿਹੜਾ ਉਹ ਫੁੱਸ ਹੋ ਜਾਂਦਾ ਹੈ। ਹੁਣ ਇਹਨਾਂ ਵਿੱਚ ਤਿੰਨ ਮੁਲਾਜ਼ਮ ਨੇ, ASI Harinder Singh ਹੈ ਤੇ ਹੈੱਡ ਕਾਂਸਟੇਬਲ ਹੈ ਲਖਵੀਰ ਸਿੰਘ ਤੇ ਹੈੱਡ ਕਾਂਸਟੇਬਲ ਹੈ ਅਮਰੀਕ ਸਿੰਘ। ਇਹਨਾਂ ਤਿੰਨਾਂ ਨੇ ਜਿਹੜੇ ਹੈਗੇ ਨਸ਼ਿਆਂ ਦੇ ਟਾਸਕ ਆ ਜਿਹੜੇ ਪੂਰੇ ਨਹੀਂ ਕੀਤੇ, ਉਹ ਦਿੱਤੇ ਸੀ ਟਾਸਕ ਮਤਲਬ ਪੁਲਿਸ ਨੇ। ਉਹਦੇ 'ਚ SSPD ਸਾਹਿਬ ਨੇ ਰਿਪੋਰਟ ਹੈ ਜਿਹੜੀ ਉਹ ਦਿੱਤੀ ਹੈ ਵੀ ਇਹ ਕੁਤਾਹੀ ਹੈ ਜਿਹੜੇ ਕਰਦੇ ਆ ਮੁਲਾਜ਼ਮ। ਇਹਦੇ ਨਾਲ ਨਾਲ ਆ ਜਿਹੜਾ ਇੱਕ ਇੰਚਾਰਜ ਹੈ ਇਹਨਾਂ ਦਾ ਜਸਵਿੰਦਰ ਸਿੰਘ, ਉਹਨੂੰ ਲਾਈਨ ਹਾਜ਼ਰ ਕਰਤਾ। ਇਹ ਤਿੰਨੇ ਵਿਅਕਤੀ ਆ ਜਿਹੜੇ ਸਸਪੈਂਡ ਕਰਤੇ, ਵਿਭਾਗੀ ਹੈ ਜਿਹੜੀ ਕਾਰਵਾਈ ਇਹਨਾਂ ਦੇ ਖਿਲਾਫ ਖੋਲ੍ਹਤੀ। ਹੁਣ ਇੱਥੇ ਕੀ ਹੈ ਵੀ ਜਿਹੜੀਆਂ ਨੌਕਰੀਆਂ ਉਹ ਬੜੀ ਮੁਸ਼ਕਲ ਨਾਲ ਮਿਲਦੀਆਂ। ਜਦੋਂ ਨੌਕਰੀ ਮਿਲ ਜਾਂਦੀ ਹੈ, ਲੋਕ ਸਲਾਮਾਂ ਕਰਦੇ ਆ, ਫਿਰ ਇਹ ਥੋੜ੍ਹੇ ਜਿਹੇ ਹਾਵੀ ਹੋ ਜਾਂਦੇ ਨੇ। ਉਹ ਨਹੀਂ ਸੋਚਦੇ ਵੀ ਪਿੱਛੇ ਆਪਾਂ ਯਾਰ ਖੇਤੀ ਕਰਦੇ ਆਏ ਆ ਜਾਂ ਕਣਕ ਵੱਢਦੇ ਆਏ ਆ ਜਾਂ ਕੁਝ ਹੋਰ ਕੰਮ ਕਰਦੇ ਆਏ ਆ, ਆਪਾਂ ਨੂੰ ਨੌਕਰੀ ਮਿਲ ਗਈ, ਰੱਬ ਦਾ ਸ਼ੁਕਰ ਕਰੀਏ, ਆਪਾਂ ਜੋ ਤਸਕਰ ਹੈ, ਨਸ਼ਾ ਤਸਕਰ, ਉਹਨਾਂ ਨੂੰ ਫੜੀਏ, ਜੋ ਰਿਪੋਰਟਾਂ ਸਮੇਂ ਸਿਰ ਜਿਹੜੀਆਂ ਵਿਭਾਗ ਦੀਆਂ ਉਹ ਪੂਰੀਆਂ ਕਰੀਏ। ਪਰ ਇਹ ਲੋਕ ਆ ਜਿਹੜੇ ਫਿਰ ਲਾਪਰਵਾਹ ਹੋ ਜਾਂਦੇ। CIA ਨੂੰ ਤਾਂ ਫਿਰ ਇਹ ਮਤਲਬ ਇੱਕ ਧਰਮਰਾਜ ਦਾ ਅਖਾੜਾ ਸਮਝਦੇ ਆ। ਚਲੋ ਨਵੇਂ SSP ਆਏ ਜਿਹੜੇ ਮੈਡਮ ਅਮਨੀਤ ਕੌਂਡਲ, ਇਹਨਾਂ ਨੇ ਰੇਡ ਮਾਰੀ ਹੈ, ਚੈੱਕ ਕਰਿਆ ਰਿਕਾਰਡ ਸਾਰਾ ਤੇ ਤਿੰਨਾਂ ਨੂੰ ਸਸਪੈਂਡ ਕਰਕੇ ਵਿਭਾਗੀ ਕਾਰਵਾਈ ਖੋਲ੍ਹਤੀ। ਹੁਣ ਤੁਰੇ ਫਿਰਨਗੇ, ACR ਖਰਾਬ ਹੋਊਗੀ। ਜੇ ਪਹਿਲਾਂ ਹੀ ਤੁਸੀਂ ਕੰਮ ਵਧੀਆ ਕਰ ਲਓ। ਨਾਲ ਉਹਦਾ ਇੰਚਾਰਜ ਜਿਹੜਾ ਸੁਪਰਵੀਜ਼ਨ ਸੀ, ਚਲਾ ਰਿਹਾ ਸੀ CIA 1 ਬਠਿੰਡੇ ਦੇ ਜਸਵਿੰਦਰ ਸਿੰਘ, ਉਹਨੂੰ ਲਾਈਨ ਹਾਜ਼ਰ ਕਰਤਾ। ਹੁਣ ਨਸ਼ਿਆਂ ਦੀ ਰੋਕਥਾਮ ਕਿਵੇਂ ਹੋਊਗੀ ਜਦੋਂ ਇਹੋ ਜਿਹੇ ਬੰਦੇ ਗਲਤ ਕੰਮ ਕਰਦੇ ਆ? ਇਹਦਾ ਮਤਲਬ ਆਪਦੇ ਅਫਸਰਾਂ ਦੀ ਵੀ ਪਰਵਾਹ ਨਹੀਂ ਮੰਨਦੇ ਵੀ ਯਾਰ ਕੋਈ ਮੈਨੂੰ ਅਫਸਰ ਨੇ ਕੰਮ ਦਿੱਤਾ, ਉਹਨੂੰ ਆਪਾਂ ਸਿਰੇ ਲਾਈਏ।
ਇੱਥੇ ਇਹਦਾ ਮਤਲਬ ਕੋਈ ਪਹਿਲਾਂ ਰਾਜਾ ਬਾਬੂ ਹੈ ਨਹੀਂ ਨਾ। ਇੱਕ ਕੜੀ ਨਾਲ ਕੜੀ, ਲੜੀ ਨਾਲ ਲੜੀ ਜੁੜਦੀ ਹੈ। ਜਦੋਂ ਕੋਈ ਵਧੀਆ ਅਫਸਰ ਆਉਂਦਾ, ਫਿਰ ਉਹ ਆਪਦਾ ਰੰਗ ਦਿਖਾਉਂਦਾ। ਬਾਕੀ IPS ਤਾਂ ਲੌਬੀ ਹਾਵੀ ਹੈਗੀ ਬਹੁਤ ਜ਼ਿਆਦਾ। ਇਹ 'ਚ ਇਮਾਨਦਾਰ ਅਫਸਰ ਨਾ ਕੁਛ ਹੀ ਮਾੜੇ ਲਿਬੜੇ ਆ, ਥੋੜੇ ਘਣੇ ਹੈਗੇ ਆ ਜ਼ਰੂਰ, ਪੈਸੇ ਪੂਸੇ ਬਣਾਉਂਦੇ ਨਾ। ਜਿਹੜੇ ਮੈਡਮ ਹੈ ਇਮਾਨਦਾਰ ਦੱਸਦੇ ਆ ਪੂਰੀ, ਮਿਲੇ ਨਹੀਂ ਆਪਾਂ, ਲੇਕਿਨ ਜਿਹੜਾ ਕੰਮ ਕਰਿਆ ਉਹਨਾਂ ਨੇ ਬਹੁਤ ਵਧੀਆ ਕਰਿਆ, ਤਾਂ ਕਿ ਜਿਹੜੀ ਹੋਰ ਪੁਲਿਸ ਆ ਉਹ ਵੀ ਸੁਚੇਤ ਹੋ ਜੂਗੀ ਵੀ ਹਾਂ ਕੰਮ ਦਿੱਤਾ ਯਾਰ, ਕੰਮ ਕਰੀਏ। ਇਸ ਕਰਕੇ ਇਹਨਾਂ ਦੀਆਂ ਲਾਪਰਵਾਹੀਆਂ ਕਾਰਨ ਨਸ਼ਾ ਜਿਹੜਾ ਵਧਿਆ ਹੋਇਆ। ਫਿਰ ਇਹਨਾਂ ਦੇ ਕਿਤੇ ਨਾ ਕਿਤੇ ਹੱਥ ਜੁੜਦੇ ਆ ਜਾ ਕੇ, ਕਿਤੇ ਨਾ ਕਿਤੇ ਤਾਰ ਜੁੜਦੀ ਹੈ ਨਸ਼ੇ ਵਾਲੇ ਨਾਲ, ਛੱਡਣਾ, ਪੈਸੇ ਲੈਣੇ ਜਾਂ ਆਪਣਾ ਨਸ਼ੇ ਨੂੰ ਛੱਡ ਦੇਣਾ, ਜਾਂ ਜੇ ਫੜ ਵੀ ਲਿਆ ਉਹਤੇ ਘੱਟ ਪਾ ਦੇਣਾ, ਉਹਦੀ ਬੇਲ ਕਰਾ ਦੇਣੀ, ਜਾਂ ਕ੍ਰੋਸ ਚੀਫ ਦੇ ਵਿੱਚ ਇੱਧਰ ਉੱਧਰ ਪੁਆਇੰਟ ਛੱਡ ਕੇ ਬਰੀ ਕਰਾਉਣਾ। ਤਾਂ ਕਰਕੇ ਜਿਹੜੇ ਹੈਗੇ ਇਹਨਾਂ ਲੋਕਾਂ ਦੇ, ਨਸ਼ਾ ਤਸਕਰਾਂ ਦੇ ਹੱਥ ਲੰਬੇ ਹੁੰਦੇ ਆ। ਕਿਉਂ ਹੁੰਦੇ ਕਿਉਂ ਆ? ਇਹਨਾਂ ਕਰਕੇ। ਆਹ ਹੁਣ ਤਿੰਨੇ ਲਪੇਟ ਤੇ SSP ਸਾਹਿਬ ਨੇ, ਅੱਗੇ ਕਾਰਵਾਈ ਹੋਊਗੀ। ਪਰ ਜਿਨ੍ਹਾਂ ਨੇ ਸਪੈਸੀਫਿਕ ਜੁਰਮ ਕੀਤਾ ਸੀ, ਬੱਜਰ ਗਲਤੀ ਕੀਤੀ ਸੀ, ਉੱਥੇ SSP ਸਾਹਿਬ ਨੇ ਡਿਸਮਿਸ ਕਰਨਾ ਸੀ। ਬਥੇਰੇ ਹੋਰ ਬੇਰੁਜ਼ਗਾਰ ਲੋਕ ਹੈਗੇ, ਨੌਜਵਾਨ ਮੁੰਡੇ, ਇਹ ਤਾਂ ਲੱਖ ਲੱਖ ਰੁਪਈਆ ਤਨਖਾਹ ਲੈਂਦੇ ਆ। ਇਹਨਾਂ ਨੂੰ 10-15 ਹਜ਼ਾਰ ਤੇ ਮੁੰਡੇ ਹੋਰ ਮਿਲ ਜਾਣੇ ਸੀ, 3 ਸਾਲਾਂ ਬਾਅਦ ਫੇਰ ਪ੍ਰਮੋਟ ਕਰਨੇ ਸੀ। ਤੇ ਇਹੋ ਜਿਹੇ ਬੰਦੇ ਬਖਸ਼ਣੇ ਨਹੀਂ ਚਾਹੀਦੇ ਜਿਹੜੇ ਗਲਤ ਅਨਸਰਾਂ ਦਾ ਸਾਥ ਦਿੰਦੇ ਆ ਤੇ ਮਹਿਕਮੇ ਦਾ ਪੂਰਾ ਕੰਮ ਨਹੀਂ ਕਰਦੇ। ਇਹਨਾਂ ਨੂੰ ਟਾਸਕ ਦਿੱਤੇ ਸੀ ਜਿਹੜੇ, ਉਹ ਪੂਰੇ ਨਹੀਂ ਕੀਤੇ। SPD ਸਾਹਿਬ ਦੀ ਰਿਪੋਰਟ ਤੇ ਜਿਹੜਾ ਹੈਗਾ ਇਹਨਾਂ ਤੇ ਕਾਰਵਾਈ ਕੀਤੀ ਹੈ ਖੁਦ ਥਾਣੇ ਜਾ ਕੇ। ਅਸੀਂ SSP ਸਾਹਿਬ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।